ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬੇਅਦਬੀ ਦੇ ਮਸਲੇ ਤੋਂ ਲੈ ਕੇ ਐਸਜੀਪੀਸੀ ਦੇ ਸੀਏ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਵੱਲੋਂ ਵੱਖ-ਵੱਖ ਸਟੇਜਾਂ ਤੇ ਵੱਖ-ਵੱਖ ਮੀਡੀਆ ਰਾਹੀਂ ਹਮੇਸ਼ਾ ਇਹ ਬਿਆਨ ਦਾਗਦੇ ਰਹੇ ਹਨ ਕਿ ਐਸਜੀਪੀਸੀ ਦਾ ਸੀਏ ਸਤਿੰਦਰ ਕੋਹਲੀ ਇਕੱਲਾ ਐਸਜੀਪੀਸੀ ਦਾ ਅਕਾਊਂਟ ਹੀ ਨਹੀਂ ਦੇਖਦਾ, ਬਾਦਲ ਪਰਿਵਾਰ ਦੇ ਬਿਜ਼ਨਸ ਦੇ ਅਕਾਊਂਟ ਵੀ ਸਤਿੰਦਰ ਕੋਹਲੀ ਵੱਲੋਂ ਹੀ ਦੇਖੇ ਜਾਂਦੇ ਹਨ। ਇਸ ਕਰਕੇ ਉਹਨਾਂ ਦੀ ਪੁੱਛਗਿੱਛ ਤੋਂ ਬਾਦਲ ਪਰਿਵਾਰ ਦੇ ਸਾਰੇ ਰਿਕਾਰਡ ਸਾਡੇ ਕੋਲ ਮੌਜੂਦ ਹਨ, ਜਿਸ ਨਾਲ ਉਹਨਾਂ ਤੇ ਅਸੀਂ ਜਲਦੀ ਕਾਰਵਾਈ ਕਰਾਂਗੇ। ਪਰ ਲੰਮੇ ਸਮੇਂ ਤੋਂ ਕੋਈ ਕਾਰਵਾਈ ਨਹੀਂ ਹੋਈ, ਜਿਸ ਤੋਂ ਤੰਗ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਡੀਜੀਪੀ ਪੰਜਾਬ ਦੇ ਦਫ਼ਤਰ ਵਿੱਚ ਜਾ ਕੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਗਿਆ ਕਿ ਜਾਂ ਤਾਂ ਮੈਨੂੰ ਗ੍ਰਿਫਤਾਰ ਕਰੋ ਜਾਂ ਫਿਰ ਇਹ ਰੋਜ਼ ਦੀ ਝੂਠੀ ਬਿਆਨਬਾਜ਼ੀ ਬੰਦ ਕਰੇ ਪੰਜਾਬ ਸਰਕਾਰ, ਕਿਉਂਕਿ ਪਿਛਲੇ 4 ਸਾਲ ਤੋਂ ਭਗਵੰਤ ਮਾਨ ਵੱਲੋਂ ਇਹ ਬਿਆਨ ਦਾਗੇ ਜਾ ਰਹੇ ਹਨ ਕਿ ਸੁਖਬੀਰ ਬਾਦਲ ਦਾ ਸੁਖਵੀਲਾ ਢਾਹ ਕੇ ਉੱਥੇ ਸਕੂਲ ਬਣਾਏ ਜਾਣਗੇ, ਪਰ 4 ਸਾਲ 'ਚ ਇਹਨਾਂ ਡੱਕਾ ਨਹੀਂ ਤੋੜਿਆ, ਕੋਈ ਕਾਰਵਾਈ ਨਹੀਂ ਕੀਤੀ। ਹੁਣ ਸੁਖਬੀਰ ਦੀ ਇਸ ਬੜਕ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸੁਖਬੀਰ ਬਾਦਲ ਆਪਣੇ ਕਾਰੋਬਾਰ ਬਿਲਕੁਲ ਸਹੀ ਤਰੀਕੇ ਨਾਲ ਕਰ ਰਹੇ ਹਨ। ਜੇ ਹੁਣ ਵੀ ਭਗਵੰਤ ਮਾਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ, ਤਾਂ ਪੰਜਾਬ ਦੇ ਲੋਕ ਇਹ ਸਮਝਣਗੇ ਕਿ ਭਗਵੰਤ ਮਾਨ ਇੱਕ ਗੱਪੀ ਮੁੱਖ ਮੰਤਰੀ ਹੈ, ਜਿਹੜਾ ਗੱਪਾਂ ਮਾਰ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਭਰਮਾ ਰਿਹਾ ਹੈ ਤੇ ਆਪਣੇ ਗੱਪਾਂ ਦੇ ਜਾਲ ਵਿੱਚ ਫਸਾ ਰਿਹਾ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰਦੇ ਹਨ ਤੇ ਜਾਂ ਫਿਰ ਜੋ ਉਹਨਾਂ ਦੀ ਰੂਟੀਨ ਦੀ ਆਦਤ ਹੈ ਯੂ ਟਰਨ ਮਾਰਨ ਦੀ, ਇਸ ਮਸਲੇ ਤੇ ਵੀ ਯੂ ਟਰਨ ਮਾਰ ਕੇ ਕੋਈ ਮਾਫੀ ਮੰਗਦੇ ਹਨ ਜਾਂ ਪਿੱਛੇ ਮੁੜਦੇ ਹਨ।